ਆਓ ਫਿਰ ਇੱਧਰਲੇ ਪਾਸੇ ਹੁਣ ਕਬੱਡੀ ਦੀਆਂ ਗੱਲਾਂ। ਐਸ ਸਮੇਂ ਫਿਰ ਲੰਬੜ ਕਬੱਡੀ ਪਾਉਂਦਾ ਜਲੰਧਰ ਵੱਲੋਂ। ਇਹ ਹੈ
ਹੈਲੋ, ਸਰਦਾਰ Singh ji Bhalur, Brar ਸਾਹਿਬ ਭਲੂਰ ਵਾਲੇ ਪਹੁੰਚ ਚੁੱਕੇ ਆ।
Jalalpur.
ਸਰਦਾਰ ਮੇਜਰ ਸਿੰਘ ਜੀ ਭਲੂਰ ਪਹੁੰਚ ਚੁੱਕੇ ਨੇ, ਪਹੁੰਚਣ ਦੇ ਜੀ ਆਇਆਂ ਕਹਿੰਦੇ ਆ।
ਇਸ ਸਮੇਂ ਫਿਰ ਬਰਾਬਰ ਦੋਨੇ ਗੱਭਰੂ ਮੈਦਾਨ ਦੇ ਅੰਦਰ ਆਏ ਨੇ। ਬਹੁਤ ਵਧੀਆ ਮੁਕਾਬਲਾ ਤੁਸੀਂ ਦੇਖਦੇ ਹੋ। ਆ ਫਿਰ ਕਬੱਡੀ ਪਾ ਦਿੱਤੀ ਹੈ। ਆਹ ਦੇਖਦੇ ਆ ਇਧਰਲੇ ਪਾਸੇ ਹੁਣ ਕਬੱਡੀ, ਉਧਰ ਮਾਨਯੋਗ ਕਬੱਡੀ ਐਸੋਸੀਏਸ਼ਨ ਦੇ ਐਕਟ ਪ੍ਰਧਾਨ ਹੁਣੇ ਹੁਣੇ ਬਣੇ ਪੰਜਾਬ ਦੇ ਬਾਬਾ ਹਰਪ੍ਰੀਤ ਕਮਾਲੂ ਸਟੇਜ ਤੇ ਬੈਠੇ ਤੱਕਦੇ ਨੇ। ਆਹ ਦੇਖਦੇ ਆ ਉਧਰ ਮਦਨ ਲਾਲ ਜੀ ਕੋਚ ਸਾਹਿਬ ਵੀ ਬੈਠੇ ਤੱਕਦੇ ਨੇ। ਇਸ ਸਮੇਂ ਫਿਰ ਆਹਾ ਇਧਰਲੇ ਪਾਸੇ ਕੀ ਬਾਤ ਹੈ, ਚੱਲਿਆ ਕਬੱਡੀ ਪਾਉਣ ਲੰਬੜ। ਵਾਹ ਜੀ ਵਾਹ, ਇਹ ਹੈ ਲੰਬੜ ਨੌਜਵਾਨ ਇਸ ਸਮੇਂ ਕਬੱਡੀ ਪਾਉਂਦਾ ਹੋਇਆ। ਇਹ ਹੈ ਜਲੰਧਰ। ਆਹਾ ਟੱਚ, ਪਰ ਪੁਆਇੰਟ ਇਹ ਲੰਬੜ ਨੌਜਵਾਨ ਦੇ ਖਾਤੇ, ਅੰਤਰਰਾਸ਼ਟਰੀ ਖਿਡਾਰੀ ਰੇਡਰ ਦੇ ਖਾਤੇ, ਧਵੰਤ ਦੇ ਖਾਤੇ, ਸਾਫੂ ਵਾਲੇ ਦੇ ਖਾਤੇ ਜੁੜੇ। ਫੇਰ ਕਬੱਡੀ ਪਾਉਂਦਾ ਹੋਇਆ ਇਹ ਲੰਬੜ। ਇਹ ਹੈ ਲੰਬੜ, ਜ਼ਿਲ੍ਹਾ ਜਲੰਧਰ, ਪਿੰਡ ਜਲਾਲਪੁਰ।